ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹਨੀ ਹੈ ਕਿ ਕੱਲ ਇੱਕ ਪੀਟੀਸੀ ਚੈਨਲ ਦੇ ਉੱਤੇ ਬਾਰ-ਬਾਰ ਬਾਰ-ਬਾਰ ਇੱਕ ਪ੍ਰਚਾਰ ਕੀਤਾ ਗਿਆ ਜਿਹੜਾ ਕਿ ਬੜਾ ਹੀ ਗੁਮਰਾਹ ਕਰਨ ਪ੍ਰਚਾਰ ਸੀ ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਖਪਾਲ ਸਿੰਘ ਕਹਿ ਰਹੇ ਨੇ ਜੇ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੋਇਆ ਹੈ ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ ਕੋਰਟ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ ਵਿਜੀਲੈਂਸ ਦੀ ਵੀ ਜਾਂਚ ਹੋਈ ਕੋਈ ਇੱਕ ਵੀ ਸ਼ਬਦ ਵਿਜੀਲੈਂਸ ਦੇ ਵੱਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ ਸਰਕਾਰ ਹੁਣ ਤੇ ਮੇਰੀ ਨਹੀਂ ਹੁਣ ਤੇ ਮੁੱਖ ਮੰਤਰੀ ਵੀ ਹੋਰ ਹੈ ਸਰਕਾਰ ਵੀ ਹੋਰ ਹੈ ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ ਉਹਦੇ 'ਚ ਇਹ ਹੈ ਕਿ ਇਨਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਵਿਜਲਾਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਤੇ ਇਸ ਜ਼ਮੀਨ ਦਾ 5 ਕਰੋੜ ਰੁਪਇਆ ਠੇਕਾ ਬਣਨਾ ਸੀ ਜੇ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤ ਭਾਬਾ ਪ੍ਰੇਮ ਸਿੰਘ ਜੀ ਖਾਲਸਾ ਹਾਈ ਸਕੂਲ ਜਿਹੜਾ ਹੈ ਇਹ ਕੋੜੀ ਦੁਨਨਾ ਸਿੰਘ ਪਾਕਿਸਤਾਨ 'ਚ ਬਣਿਆ ਸੀ ਜਦੋਂ ਅਸੀਂ ਇੱਧਰ ਮਾਈਗ੍ਰੇਟ ਕੀਤਾ ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇੱਥੇ ਬਣਾਇਆ ਗਿਆ ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮਰੱਬੇ ਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ ਜਦੋਂ ਸਾਰੇ ਲੋਕਾਂ ਨੂੰ ਅਲੋਕੇਟ ਕੀਤੀ ਗਈ ਜ਼ਮੀਨ ਉਹਦਾ ਮਰੱਬੇ ਬੰਦੀ ਛੱਡੀ ਗਈ ਉਸ ਵੇਲੇ ਗਲਤੀ ਦੇ ਨਾਲ ਕਹਿ ਲੋ ਜਾਂ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲੋ ਕਿੰਨੇ ਸਾਲ ਦੀ ਗੱਲ ਹੈ ਕਿ ਉਹ ਇੰਨੇ ਸਾਲਾਂ ਦੇ ਵਿੱਚ ਕਿ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸੀ ਸਕਦੇ ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ ਕੋਰਟ ਵੀ ਚੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ ਪਰ ਅਸੀਂ ਨਹੀਂ ਇਸ ਗੱਲ ਦੀ ਪਰਵਾਹ ਕੀਤੀ ਕਿ ਜ਼ਮੀਨ ਜਿਸ ਤਰ੍ਹਾਂ ਮਰਜੀ ਮਾਲਕੀ ਉਧਰ ਰਹਿੰਦੋ ਜਿਸ ਤੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਖਾਲਸਾ ਸੰਤਪ੍ਰੇਮ ਸੇ ਖਾਲਸਾ ਕਾਲਜ ਬਣਿਆ ਵੇਗਵਾਲਜ ਕੋਈ ਜ਼ਮੀਨ ਉਹਨਾਂ ਦੀ ਗਰਾਊਂਡਾਂ ਵਾਸਤੇ ਛੱਡੀ ਗਈ ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ ਪਰ ਇਹ ਸਾਰਾ ਦੇ ਸਾਰਾ ਕੇਵਲ ਗੁੰਮਰਾਹਕਣ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ 'ਚ ਨਹੀਂ ਕਿਸੇ ਪੰਚਾਇਤ ਦਾ ਨਾ ਮੈਂ ਕਦੀ ਕੀਤਾ ਨਾ ਮੈਂ ਕਦੀ ਕਰਨਾ ਨਾ ਮੈਨੂੰ ਲੋੜ ਹੀ ਐ ਇਹਦਾ ਕੇਸ ਜਿਹੜਾ ਸੀ ਅਮਿਤਾਲ ਸਿੰਘ ਖਹਿਰਾ ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਵਕੀਲ ਲੜ ਰਿਹਾ ਸੀਗਾ ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ ਕੀ ਸਰਕਾਰ ਨੇ ਜੇ ਰਿਪੋਰਟ ਦਿੱਤੀ ਉਹਨਾਂ ਨੇ ਕਹਿਣਾ ਨਹੀਂ ਸੀ ਬੰਦਾ ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਜ਼ ਤੇ ਜ਼ਮੀਨ ਦਿੱਤੀ ਹੋਵੇ ਜਾਂ ਪੱਡੇ ਦੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ ਮੇਰੇ ਨਾਲ ਕੋਈ ਮਤਲਬ ਨਹੀਂ ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ ਕਿ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾ ਕਿਸੇ ਪ੍ਰੈਸ਼ਰ ਥੱਲੇ ਤਾਂ ਉਹਨਾਂ ਨੂੰ ਸਾਰੀ ਇਨਕੁਆਰੀ ਕਰਕੇ ਰਿਪੋਰਟ ਦਿੱਤੀ ਜਾਵੇ ਗੱਲ ਇਹ ਹੈ ਹੁਣ ਇਹ ਨਗਰਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ ਮੇਰੇ ਨਾਲ ਇਹਦਾ ਕੋਈ ਸਬੰਧ ਨਹੀਂ ਨਾ ਕੋਈ ਸਬੰਧ ਹੋ ਹੀ ਸਕਦਾ ਕਿਉਂਕਿ ਕਦੀ ਗਲਤੀ ਕੀਤੀ ਨਹੀਂ ਉਹ ਜੀ ਸੋ 1949 ਦੀ ਮਰਬੇ ਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਆ ਮੈਂ ਕਹਿੰਦੀ ਬਾਅਦ ਆ ਜਾਣ ਉਹ ਲੋਕ ਜਿਹੜੇ ਝੂਠ ਮੋੜ ਕੇ ਪ੍ਰਚਾਰ ਕਰਦੇ ਐ ਔਰ ਕਈ ਫੋਨ ਮਿੰਟ ਸਵੇਰ ਦੇ ਆ ਚੁੱਕੇ ਆ ਕੱਲ ਦੇ ਕਿ ਬੀਬੀ ਜੀ ਕੱਲ ਕੀ ਹੋਈ ਐ ਜਦੋਂ ਅਸੀਂ ਦੱਸਦੇ ਆ ਤੇ ਉਹ ਕਹਿੰਦੇ ਵੀ ਇੰਨਾ ਝੂਠ ਸਿਰਫ ਇਸ ਕਰਕੇ ਚੋਮਨੀ ਕਾਲੀ ਦਲ ਦੇ ਜਿਹੜੇ ਆਪਣੇ ਆਪ ਨੂੰ ਆਗੂ ਕਹੁੰਦੇ ਐ ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਐ ਕਿ ਛੇੜੀ ਾਕਾਤ ਤੇ ਸਭ ਤੇ ਅਸੀਂ ਮਾਫੀ ਮੰਗਣ ਕਿਉਂ ਗਏ ਉਹਨਾਂ ਨੂੰ ਤਕਲੀਫ ਐ ਕਿ ਸੱਚ ਝਾਰ ਕਿਉਂ ਨਹੀਂ ਜਾਂਦੇ ਸੋ ਇਸ ਕਰਕੇ ਜਦੋਂ ਦੂਜੇ ਕੱਲ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਚੋਮਨੀ ਕਾਲੀ ਦਲ ਦਾ ਲੜਦੀ ਬੀਬੀ ਸਜੀਤ ਕੌਰ ਉਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਹੋਨੇ ਕਿਹਾ ਨਹੀਂ ਮੈਂ ਸ਼੍ਰੋਮਣੀ ਕਾਲਜ ਵਾਲ ਦੇ ਤੱਕੜੀ ਚੋਂ ਨਹੀਂ ਚਾਹੁੰਦੀ ਚੋਂ ਲੜਨੀ ਸੋ ਗੱਲਾਂ ਗੁਮਰਾਹ ਕਰਨ ਚਿੰਤਾ ਨਾ ਕਰਿਆ ਕਰੋ ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ ਮੇਰੇ ਨਾਲ ਦਾ ਕੋਈ ਸਬੰਧ ਨਹੀਂ ਨਾ ਮੇਰੇ ਤੇ ਪਰਚਾ ਦਰਜ ਕਰ ਸਕਦੇ ਆ ਨਾ ਮੇਰੇ ਕੋਈ ਐਕਸ਼ਨ ਲੈ ਸਕਦੇ ਆ ਗਲਤੀ ਜੇ ਸੱਚਮੁੱਚ ਕਿਸੇ ਨੇ ਕੀਤੀ ਹੋਏਗੀ ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ ਮੇਰੀ ਕੋਈ ਗਲਤੀ ਨਹੀਂ ਅੱਬਲ ਤੇ ਲੀਸ ਤੇ ਹੀ ਨਹੀਂ ਜ਼ਮੀਨ ਨਾ ਠੇਕੇ ਤੇ ਆ ਨਾ ਪਟੇ ਤੇ ਆ ਉਹਦੇ ਜ਼ਮੀਨ ਜਿਹੜੀ ਕੀਤੀ ਹੋਈ ਹੈ ਇੱਕ ਕਿਸਮ ਦੇ ਅਲਾਟਮੈਂਟ ਹੀ ਸੀ ਉਹਨਾਂ ਨੇ ਕੀਤੀ ਸੀ ਮਰੱਬੇ ਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ ਸੋ ਸਾਰਾ ਕੁਝ ਸਹੀ ਹੈ ਤੁਸੀਂ ਨਹੀਂ ਘਬਰਾਉਣਾ ਕਿਉਂਕਿ ਬਹੁਤ سارے ਫੋਨ ਆ ਰਹੇ ਹੈ ਚਿੰਤਾ ਕਰਦੇ ਹੈ ਮੈਂ ਆਪਣੇ ਹਮਦਰਦੀ ਇਹ ਲੋਕਾਂ ਦਾ ਆਪਣੇ ਵੈਲਵਿਸ਼ਰਸ ਦਾ ਆਪਣੇ ਸਰਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਹੈ ਕਿ ਤੁਸੀਂ ਇੰਨੀ ਚਿੰਤਾ ਕਰਦੇ ਹੋ ਪਰ ਕੋਈ ਲੋ ਨਹੀਂ ਚਿੰਤਾ ਕਰਨ ਦੀ ਇਹ ਆਪੇ ਕਾਲਜ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਨਨ ਇਹ ਲੋਕਾਂ ਨੇ ਗਲਤ ਰਿਪੋਰਟ ਦਿੱਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਧ